ਉਹ ਭਰਾਵਾ, ਹੱਥ ਜੋੜਦੇ ਆ, ਇੰਨੇ ਝੂਠ ਨਾ ਮਾਰੋ, ਨਾ ਮਾਰੋ, ਨਾ ਮਾਰੋ। Punjab ਦਾ ਮਾੜਾ ਮੋਟਾ ਸੋਚ ਲਓ, ਜੇ ਕੁਝ Punjab ਵਾਸਤੇ ਕਰ ਸਕਦੇ ਹੋ ਤਾਂ ਕਰ ਲਓ। ਆ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਗੁਜਰਾਤ ਦੌਰੇ ਤੇ ਗਏ ਸੀ ਤੇ ਉੱਥੇ ਬਹੁਤ ਜ਼ਿਆਦੀਆਂ ਉੱਚੀਆਂ ਉੱਚੀਆਂ ਫੜੀਆਂ ਮਾਰ ਕੇ ਆਏ ਨੇ। ਆ ਵੀਡੀਓ ਸੁਣੋ ਇੱਕ ਵਾਰੀ।
बहुत बड़ी बाढ़ आई थी, बहुत बड़ी ऐतिहासिक, कितनी तेईस जिले हैं Punjab के अंदर, तेईस के तेईस जिलों में बाढ़ आई थी। एक महीने के अंदर Bhagwant mann साहब ने सभी खेडूतों के अकाउंट के अंदर, बैंक अकाउंट के अंदर पचास हजार रुपए हेक्टेयर के हिसाब से पैसे जमा करा दिए एक महीने के अंदर।
ਸੁਣਿਆ ਤੁਸੀਂ ਕਿਵੇਂ ਕੇਜਰੀਵਾਲ ਸਾਹਿਬ ਦੱਸ ਰਹੇ ਨੇ ਕਿ ਉਹਨਾਂ ਨੇ Punjab ਫਲੱਡ ਆਏ ਸੀ ਜਦੋਂ, ਉਹਨਾਂ ਨੇ ਉਦੋਂ ਹਰੇਕ ਕਿਸਾਨ ਨੂੰ ਇੱਕ ਏਕੜ ਦੇ ਬਦਲੇ ਪੰਜਾਹ ਹਜ਼ਾਰ ਰੁਪਈਆ ਦਿੱਤਾ ਹੈ। ਮਤਲਬ ਇੰਨਾ ਵੱਡਾ ਗੱਪ। ਥੱਲੇ ਜਨਤਾ ਨੇ ਕੀ ਕਮੈਂਟ ਕੀਤੇ ਆ, ਪੜ੍ਹਿਓ ਜ਼ਰਾ। ਮਤਲਬ ਹਰ ਕੋਈ ਲਾਹਨਤਾਂ ਪਾਈ ਜਾਂਦਾ, ਇੰਨੇ ਗੱਪ ਕੌਣ ਮਾਰਦਾ ਹੁੰਦਾ ਯਾਰ? ਤੁਸੀਂ ਜੇ Punjab ਵਾਸਤੇ ਕੁਛ ਕੀਤਾ ਹੁੰਦਾ ਤੇ ਪੰਜਾਬੀ ਆਪ ਅੱਗੇ ਹੋ ਕੇ ਦੱਸਦੇ, ਪਰ ਤੁਸੀਂ ਕੁਛ ਕੀਤਾ ਹੀ ਨਹੀਂ। ਤੁਸੀਂ ਫੜੀਆਂ ਮਾਰੀ ਜਾਂਦੇ ਹੋ ਉੱਚੀਆਂ ਉੱਚੀਆਂ ਵੀ Bhagwant mann ਸਾਹਿਬ ਨੇ ਹਰੇਕ ਬੰਦੇ ਨੂੰ ਇੱਕ ਏਕੜ ਦਾ ਪੰਜਾਹ ਹਜ਼ਾਰ ਰੁਪਇਆ ਦੇਤਾ। ਕਮੈਂਟਾਂ ਵਿੱਚ ਹੁੰਦੀ ਲਾਹ ਦੇ ਕੇ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਨੇ ਦਿੱਤੇ ਆ ਪੈਸੇ? ਤੁਸੀਂ ਕਮੈਂਟ ਕਰਕੇ ਦੱਸੋ ਸਾਨੂੰ ਕਿ ਤੁਹਾਨੂੰ ਕੋਈ ਰੁਪਈਆ ਆਇਆ ਕਿਸੇ ਵੱਲੋਂ, ਕੋਈ ਸਰਕਾਰ ਨੇ ਰੁਪਈਆ ਵੀ ਤੁਹਾਡੇ ਖਾਤੇ ਵਿੱਚ ਪਾ ਦਿੱਤਾ ਹੋਵੇ ਕਿ ਤੁਸੀਂ ਹੜ੍ਹ ਪੀੜਤ ਹੈਗੇ ਹੋ? ਕੋਈ ਸਰਕਾਰ ਦਾ ਬੰਦਾ ਨਹੀਂ ਆਇਆ। ਐਨ ਜੀ ਓਜ਼ ਨੇ ਕੰਮ ਕੀਤਾ ਜਿੰਨਾ ਕੀਤਾ, ਸਾਰੀਆਂ Punjab ਦੀਆਂ ਐਨ ਜੀ ਓਜ਼ ਰਲ ਮਿਲ ਕੇ ਕੰਮ ਕਰਦੀਆਂ ਰਹੀਆਂ ਨੇ। ਗੁਪਤ ਦਾਨ ਬਹੁਤ ਜ਼ਿਆਦਾ ਹੋਏ ਨੇ, ਪਰ ਸਰਕਾਰ ਨੇ ਮਿਲਦੀ ਸਹੂਲਤ ਵੀ ਨਹੀਂ ਪ੍ਰੋਵਾਈਡ ਕੀਤੀ ਉਸ ਸਮੇਂ, ਤੇ ਬਾਹਰਲੀ ਸਟੇਟਾਂ ਵਿੱਚ ਕਹਿੰਦੀ ਹੈ ਕਿ ਅਸੀਂ ਕੀਤਾ ਜੋ ਕੀਤਾ Punjab 'ਚ। ਇੱਕ ਨਵੰਬਰ ਨੂੰ ਨਾ Punjab ਡੇ ਹੁੰਦਾ ਹੈ, ਜਦੋਂ ਪੰਜਾਬੀ ਸੂਬਾ ਪੰਜਾਬੀਆਂ ਨੂੰ ਮਿਲਿਆ ਸੀ ਨਾ, ਇਸ ਕਰਕੇ Punjab ਡੇ ਮਨਾਇਆ ਜਾਂਦਾ ਹੈ। ਤੇ ਸਾਨੂੰ ਗਿਫਟ ਵਜੋਂ ਕੀ ਮਿਲਿਆ? ਪੰਜਾਬੀਆਂ ਦਾ ਅਨਮੋਲ ਰਤਨ Punjab University ਸੈਂਟਰ ਨੇ ਖੋਹ ਲਿਆ। ਤੇ ਤੁਸੀਂ ਕੀ ਕੀਤਾ? ਕੀ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, Bhagwant mann ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਸਰਕਾਰ ਨੇ? ਕੁਛ ਵੀ ਨਹੀਂ ਕੀਤਾ। ਚੰਡੀਗੜ੍ਹ ਸਾਡੇ ਤੋਂ ਖੋਹਿਆ ਗਿਆ ਸੀ, Punjab ਦੇ ਪਿੰਡ ਸਾਰੇ ਉਜਾੜ ਕੇ ਉਹਦੇ ਉੱਤੇ ਚੰਡੀਗੜ੍ਹ ਬਣਾਇਆ ਗਿਆ ਸੀ, ਜਿਹਦੇ ਵਿੱਚ ਇੱਕੋ ਇੱਕ ਸਾਡਾ Punjab University ਟਿਕਾਣਾ ਸੀਗਾ। ਅੱਜ ਉਹ ਵੀ ਖੋਹ ਲਿਆ ਗਿਆ। ਸੱਠ ਸਾਲਾਂ ਦੀ ਸੈਨੇਟ ਨੂੰ ਤਬਾਹ ਕਰਕੇ ਤੀਹ ਇਕੱਤੀ ਮੈਂਬਰਾਂ ਦੀ ਉੱਥੇ ਕਮੇਟੀ ਲਿਆਂਦੀ ਗਈ, ਜਿਹਦੀ ਕਦੇ ਚੋਣ ਨਹੀਂ ਹੋਣੀ। ਉਹ ਸੈਂਟਰ ਨੇ ਉੱਥੇ ਬਸ ਨਿਯੁਕਤ ਕਰਤੀ। ਹੁਣ ਉਹਨਾਂ ਨੇ ਡਿਸਾਈਡ ਕਰਨਾ ਕਿ ਕਾਲਜ ਅੰਦਰ ਕਿਹਨੇ ਐਡਮਿਸ਼ਨ ਲੈਣੀ ਹੈ, ਕਿਹੜਾ ਕਾਲਜ ਅੰਦਰ ਪ੍ਰੋਫੈਸਰ ਪੜ੍ਹਾਊਗਾ, ਕਿਹਨਾਂ ਨੂੰ ਅਸੀਂ ਰੱਖਣਾ, ਕਿਹੋ ਜਿਹੇ ਰੂਲਸ ਲੈ ਕੇ ਆਉਣੇ ਨੇ, ਕੀ ਉੱਥੇ ਕੋਈ ਪ੍ਰਦਰਸ਼ਨ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ, ਕੀ ਉੱਥੇ ਕੋਈ ਰੋਸ ਮੁਜ਼ਾਹਰਾ ਕੋਈ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹ ਵੀ ਉਹਨਾਂ ਤੋਂ ਸਾਈਨ ਕਰਵਾਈ ਜਾ ਰਹੇ ਨੇ।
ਮਤਲਬ ਇੰਨਾ ਜ਼ਿਆਦਾ ਧੱਕਾ ਪੰਜਾਬੀਆਂ ਦੇ ਨਾਲ, ਪਰ Punjab ਸਰਕਾਰ ਕੀ ਕਰੀ ਜਾਂਦੀ ਹੈ? ਹੱਥ ਤੇ ਹੱਥ ਧਰ ਕੇ ਬੈਠੀ ਆ। Punjab University ਦੇ ਅੰਦਰ ਸੱਥ ਦੇ ਮੈਂਬਰ ਬੈਠੇ ਨੇ ਜਿਹੜੇ ਲੜ ਰਹੇ ਨੇ ਦਿਨ ਰਾਤ, ਇਹ ਉੱਥੇ ਉਹ ਰੋਸ ਮੁਜ਼ਾਹਰਾ ਕਰ ਰਹੇ ਨੇ, ਪਰ ਉਹਨਾਂ ਦਾ ਸਾਥ ਦੇਣ ਦੀ ਬਜਾਏ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ? Punjab University ਨੂੰ ਹੁਣ ਸੈਂਟਰ ਨੇ ਆਪਦੇ ਕਬਜ਼ੇ ਵਿੱਚ ਲੈ ਲਿਆ। ਹੌਲੀ ਹੌਲੀ ਕਰਕੇ ਇੱਕ ਇੱਕ ਚੀਜ਼ ਨੂੰ Punjab ਦੀ ਨੂੰ ਤਬਾਹ ਕਰ ਰਹੀ ਹੈ ਸੈਂਟਰ ਸਰਕਾਰ, ਪਰ ਉਹਦੇ ਤੇ ਕੋਈ ਕਿਉਂ ਨਹੀਂ ਬੋਲ ਰਿਹਾ ਕਿ ਇਹ Punjab ਦੀਆਂ ਚੀਜ਼ਾਂ Punjab ਨੂੰ ਨਹੀਂ ਸੀ ਮਿਲਣੀਆਂ ਚਾਹੀਦੀਆਂ, Punjab ਦੀਆਂ ਨਹੀਂ ਸੀ ਰਹਿਣੀਆਂ ਚਾਹੀਦੀਆਂ? ਜੇ Punjab ਦੇ ਕੋਲੇ Punjab University ਨਹੀਂ ਹੈਗੀ ਤਾਂ ਪਿੱਛੇ ਰਹਿ ਕੀ ਗਿਆ? ਅਸੀਂ ਤਾਂ ਹਵਾ 'ਚ ਤੀਰ ਮਾਰਨ ਵਾਲੇ ਰਹਿ ਗਏ ਬਸ।